ਕੁੜੀ ਸਿਰ ਦੇ ਉੱਤੇ ਢੀਪਰ ਰੱਖ ਕੇ ਖੇਡਦੀ ਹੈ, ਕਿਉਂਕਿ ਉਹਨੇ ਕਿਸੇ ਘਰ ਦੇ ਵਿੱਚ ਵਿਆਹੀ ਜਾਣਾ ਹੈ, ਕੱਲ ਨੂੰ ਉਹਨੇ ਮਾਂ ਬਣਨਾ ਹੈ, ਉਹਦੇ ਸਿਰ ਦੇ ਉੱਤੇ ਵੱਡੀਆਂ ਜ਼ਿੰਮੇਵਾਰੀਆਂ ਪੈਣੀਆਂ ਨੇ, ਉਹਨੇ ਜ਼ਿੰਮੇਵਾਰੀਆਂ ਦੀ ਪੰਡ ਨੂੰ ਚੁੱਕਣਾ ਹੈ। ਜਦੋਂ ਪੰਜੇ ਡੱਬੇ ਖੇਡ ਹਟਦੀ ਹੈ ਨਾ, ਉਹਨੂੰ ਢੀਪਰ ਪਰਲੇ ਪਾਰ ਇੰਜ ਕਰਕੇ ਸੁੱਟਦੀ ਹੈ। ਕਮਾਲ ਦੀ ਗੱਲ ਹੈ, ਹੁਣ ਕੁੜੀ ਇੱਕ ਲੱਤ ਦੇ ਭਾਰ ਨਹੀਂ ਲੈ ਜਾਂਦੀ। ਜੇ ਤੁਸੀਂ ਖੇਡੀ ਹੋਈ ਖੇਡ ਤੁਹਾਨੂੰ ਪਤਾ ਹੋਵੇ, ਹੁਣ ਕੁੜੀ ਇੱਕ ਲੱਤ ਦੇ ਭਾਰ ਨਹੀਂ ਜਾਂਦੀ। ਉਹ ਜਿਹੜੀ ਸਮਾਜ ਹੈ, ਜਿਹੜੀ ਦੁਨੀਆ ਹੈ, ਇਹ ਉਹ ਘੜੀ ਆ ਜਦੋਂ ਉਹਦਾ ਰਿਸ਼ਤਾ ਹੋਣ ਲੱਗਾ ਹੈ, ਉਹ ਇੱਕ ਤਰਲਾ ਲੈਂਦੀ ਆ, ਤੁਹਾਡਾ ਮੇਰੇ ਪੇ ਨਾਲ ਵੈਰ ਹੋ ਸਕਦਾ ਹੈ, ਤੁਹਾਡੀ ਮੇਰੇ ਭਰਾਵਾਂ ਨਾਲ ਦੁਸ਼ਮਣੀ ਹੋ ਸਕਦੀ ਹੈ, ਦੇਖਿਓ ਮੇਰੇ ਰਿਸ਼ਤੇ 'ਚ ਭਾਨੀ ਨਾ ਮਾਰਿਓ, ਜੇ ਤੁਸੀਂ ਰਿਸ਼ਤੇ 'ਚ ਭਾਨੀ ਮਾਰਤੀ ਤੇ ਮੇਰੇ ਭਰਾ ਤੇ ਮੇਰਾ ਪਿਓ ਜਿਉਂਦੇ ਮਰ ਜਾਣਗੇ। ਤੇ ਉਹ ਫਿਰ ਪੁੱਛਦੀ ਹੈ ਸਾਥਣ ਨੂੰ, ਜਦੋਂ ਉਹਦਾ ਰਿਸ਼ਤਾ ਹੋ ਰਿਹਾ ਹੈ, ਉਹ ਕਹਿੰਦੀ ਇੱਕ ਪੈਰ ਇੱਧਰ ਰੱਖਦੀ ਹੈ, ਇੱਕ ਇੱਧਰ ਰੱਖਦੀ ਹੈ। ਆਪਣੇ ਕਹਿੰਦੇ ਨਹੀਂ ਦਾਤੀ ਨੂੰ ਦੰਦੇ ਇੱਕ ਪਾਸੇ ਆ, ਦੁਨੀਆ ਨੂੰ ਦੋ ਪਾਸੇ। ਇੱਕ ਲੀਕ ਦੇ ਡੱਬੇ ਦੇ ਇੱਧਰਲੇ ਪਾਸੇ ਪੈਰ ਰੱਖਦੀ ਹੈ, ਇੱਕ ਇੱਧਰ ਰੱਖਦੀ ਹੈ, ਪੁੱਛਦੀ ਹੈ, ਕਹਿੰਦੀ ਮੈਂ ਠੀਕ ਆ? ਤਾਂ ਕਹਿੰਦੇ ਹਾਂ ਤੂੰ ਠੀਕ ਆ। ਉਦੋਂ ਬਾਅਦ ਦੂਜੇ ਡੱਬੇ 'ਚ ਏਦਾਂ ਹੀ ਇੱਧਰ ਪੈਰ ਰੱਖਦੀ, ਇੱਧਰ ਰੱਖਦੀ, ਫਿਰ ਪੁੱਛਦੀ, ਕਹਿੰਦੀ ਮੈਂ ਠੀਕ ਆ? ਉਹ ਕਹਿੰਦੇ ਹਾਂ ਤੂੰ ਠੀਕ ਆ। ਫਿਰ ਤੀਜੇ 'ਚ, ਫਿਰ ਚੌਥੇ 'ਚ, ਫਿਰ ਪੰਜਵੇਂ 'ਚ। ਹੁਣ ਉਹ ਕਹਿੰਦੀ ਆ ਵੀ ਮੈਂ ਇਸ ਢੀਪਰ ਨੂੰ ਅੰਦਰੋਂ ਚੱਕਾਂ ਕਿ ਬਾਹਰੋਂ? ਵੀ ਜੇ ਕਿਤੇ ਉਦੋਂ ਕੁੜੀਆਂ ਨੂੰ ਵਰ ਨਹੀਂ ਸੀ ਦਿਖਾਲੇ ਜਾਂਦੇ, ਵੀ ਜੇ ਕਿਤੇ ਤੁਸੀਂ ਮੈਨੂੰ ਇਜਾਜ਼ਤ ਦੇਵੋ, ਅੰਦਰੋਂ ਦਾ ਮਤਲਬ ਵੀ ਮੈਂ ਰੱਬ ਦੇ ਦਰ ਦੇ ਉੱਤੇ ਇੱਕ ਵਾਰੀ ਆਪਣੇ ਚੰਗੇ ਭਵਿੱਖ ਲਈ ਅਰਦਾਸ ਕਰ ਲਵਾਂ, ਮੈਂ ਰੱਬ ਦੇ ਦਰ ਦੇ ਉੱਤੇ ਆਪਣੇ ਆਉਣ ਵਾਲੇ ਸਮੇਂ ਲਈ, ਆਪਣੀ ਵਿਰਾਸਤ ਲਈ, ਆਪਣੀ ਜ਼ਿੰਦਗੀ ਲਈ ਇੱਕ ਤਰਲਾ ਲੈ ਲਵਾਂ। ਜੇ ਤੇ ਉਹਨੂੰ ਕਿਹਾ ਜਾਂਦਾ ਤੂੰ ਅੰਦਰੋਂ ਢੀਪਰ ਨੂੰ ਚੱਕ ਤੇ ਅੰਦਰੋਂ ਨਹੀਂ, ਤੇ ਜੇ ਉਹਨੂੰ ਕਿਹਾ ਜਾਂਦਾ ਨਹੀਂ ਬਾਹਰੋਂ ਚੱਕ, ਤੇ ਨਾਲ ਉਹਦੇ ਉੱਤੇ ਇੱਕ ਸ਼ਰਤ ਐਡ ਕੀਤੀ ਜਾਂਦੀ ਹੈ ਵੀ ਜਿਹੜੇ ਤੇਰੇ ਤਨ ਦੇ ਉੱਤੇ ਕੱਪੜੇ ਪਹਿਨੇ ਹੋਏ ਨੇ, ਇਹਨਾਂ ਕੱਪੜਿਆਂ ਦੇ ਵਿੱਚੋਂ ਕੋਈ ਵੀ ਕੱਪੜਾ ਜਿਹੜਾ ਜ਼ਮੀਨ ਨਾਲ ਟੱਚ ਨਹੀਂ ਜੇ ਕਰਨਾ ਚਾਹੀਦਾ। ਇਹ ਪ੍ਰਸ਼ਨ, ਇਹ ਸਵਾਲ ਉਹਦੀ ਇੱਜ਼ਤ ਦੇ ਨਾਲ ਸੰਬੰਧਿਤ ਹੈ। ਫਿਰ ਉਹ ਆਪਣੇ ਕਫਨ ਨੂੰ ਇੰਜ ਕਰਕੇ ਟੰਗਦੀ ਹੈ, ਫਿਰ ਉਹ ਆਪਣੀ ਚੁੰਨੀ ਨੂੰ ਸੰਭਾਲਦੀ ਹੈ, ਤਨ ਦੇ ਉੱਤੇ ਪਹਿਨੇ ਹੋਏ ਆਪਣੇ ਕੱਪੜਿਆਂ ਨੂੰ ਸੰਭਾਲਦੀ ਹੈ, ਫਿਰ ਇੰਜ ਕਰਕੇ ਉਹ ਚਾਰ ਉਂਗਲਾਂ ਤੇ ਪੰਜਵੇਂ ਅੰਗੂਠੇ ਦੇ ਭਾਰ ਆਪਣਾ ਵਜਨ ਸਿੱਟਦੀ ਹੈ ਤੇ ਫਿਰ ਉਹ ਢੀਪਰ ਨੂੰ ਚੱਕਦੀ ਆ। ਉੱਥੇ ਉਹਦਾ ਜ਼ੋਰ ਲੱਗਾ ਹੁੰਦਾ ਕਿ ਉਹਦੇ ਤਨ ਦਾ ਕੋਈ ਵੀ ਕੱਪੜਾ ਜਿਹੜਾ ਜ਼ਮੀਨ ਨਾਲ ਟੱਚ ਨਾ ਕਰੇ। ਜਦੋਂ ਫਿਰ ਢੀਪਰ ਏਦਾਂ ਫੜਦੀ ਹੈ ਨਾ, ਫਿਰ ਇੰਜ ਕਰਕੇ ਅੱਖਾਂ ਮੀਟ ਕੇ ਪਿਛਾਂਹ ਸੁੱਟਦੀ ਹੈ। ਜੇ ਪੰਜਵੇਂ ਡੱਬੇ 'ਚ ਡਿੱਗ ਪਵੇ ਪ੍ਰਵਾਨ ਨਹੀਂ ਜੇ ਕੀਤਾ ਜਾਂਦਾ, ਕਿਉਂਕਿ ਪੰਜਵਾਂ ਡੱਬਾ ਰੱਬ ਦਾ ਘਰ ਹੈ। ਚੌਹਾਂ ਚੋਂ ਜਿਹਦੇ 'ਚ ਵੀ ਡਿੱਗ ਪਵੇ ਉੱਥੇ ਫਿਰ ਕੁਝ ਨਾ ਕੁਝ ਲਿਖਦੀ ਹੈ। ਉਹਦੇ ਹੱਥ ਅਸਮਾਨ ਵੱਲ ਜੁੜੇ ਹੁੰਦੇ ਨੇ, ਉਹ ਨੱਚਦੀ ਹੈ, ਕਹਿੰਦੀ ਮੇਰਾ ਇਹ ਆਪਣਾ ਰਾਜ ਹੈ।
ਮੇਰਾ ਆਪਣਾ ਘਰ ਹੈ। ਇਦਾਂ ਦੀ ਜ਼ਿੰਦਗੀ ਹੁੰਦੀ ਸੀ ਧੀਆਂ ਦੀ। ਅੱਜ ਵੀ ਧੀਆਂ ਦੀ ਜ਼ਿੰਦਗੀ ਇਦਾਂ ਦੀ ਹੈ, ਕਿਉਂਕਿ ਜਿੱਦਣ ਧੀਆਂ ਜਨਮ ਲੈ ਲੈਂਦੀਆਂ, ਮਾਪਿਆਂ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਮਾਪਿਆਂ ਨੂੰ ਪਤਾ ਨਹੀਂ ਹੁੰਦਾ ਇਹਨਾਂ ਨੇ ਕਿਹੜੇ ਘਰ 'ਚ ਜਾਣਾ। ਤੇ ਮਾਤਾ ਗੰਗਾ ਜਦੋਂ ਉਹਨੂੰ ਪਤਾ ਲੱਗਾ ਉਹਨਾਂ ਦੇ ਸਿਰ ਦਾ ਸਾਈਂ ਮੁੜਨ ਲੱਗਾ ਹੈ, ਜਿਹਦੇ ਨਾਲ ਵਿਆਹੀ ਜਾਣਾ ਸੀ ਉਹ ਮੁੜਨ ਲੱਗਾ ਹੈ, ਤੇ ਮਾਤਾ ਗੰਗਾ ਤੇਜ਼ੀ ਨਾਲ ਨੰਗੇ ਪੈਰੀਂ ਆਪਣੇ ਪਿਓ ਦੀ ਸਰਦਲ ਟੱਪਦੀ ਹੈ ਤੇ ਜਿੱਥੇ ਪੰਜਵੇਂ ਪਾਤਸ਼ਾਹ ਖਲੋਤੇ ਸੀ, ਚਰਨਾਂ ਚ ਆਣ ਕੇ ਭੁੱਬ ਮਾਰੀ, ਰੋ ਪਈ। ਕਹਿਣ ਲੱਗੀ, ਮੈਨੂੰ ਕਿਹੜੇ ਗੁਨਾਹਾਂ ਦੀ ਸਜ਼ਾ ਦੇਣ ਲੱਗੇ ਹੋ, ਮੇਰਾ ਕੀ ਕਸੂਰ ਹੈ? ਤੇ ਪੰਜਵੇਂ ਪਾਤਸ਼ਾਹ ਨੇ ਚਰਨਾਂ ਤੋਂ ਉਠਾਇਆ ਮਾਤਾ ਗੰਗਾ ਨੂੰ, ਵਿਆਹ ਦੀ ਰਜਾਮੰਦੀ ਦਿੱਤੀ। ਐਵੇਂ ਨਹੀਂ ਸਤਿਗੁਰਾਂ ਨੇ ਲਿਖਿਆ, ਧੌਲ ਧਰਮ ਦਇਆ ਕਾ ਪੂਤ। ਜਿਹਦੇ ਅੰਦਰ ਦਇਆ ਹੈ ਨਹੀਂ, ਉਹਦੇ ਅੰਦਰ ਧਰਮ ਨਹੀਂ ਜੇ ਹੋ ਸਕਦਾ। ਇਤਿਹਾਸ ਦਾ ਸਭ ਤੋਂ ਪਹਿਲਾ ਵਿਆਹ ਸਤਲੁਜ ਪਾਣੀ ਦੇ ਕੰਢੇ ਦੇ ਉੱਤੇ, ਸਤਲੁਜ ਦਰਿਆ ਦੇ ਕੰਢਿਆਂ ਦੇ ਉੱਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਮਾਤਾ ਗੰਗਾ ਦਾ ਵਿਆਹ ਸੀ, ਜਿਹਦੇ ਵਿੱਚ ਸਭ ਤੋਂ ਪਹਿਲੀ ਵਾਰੀ ਚਾਰ ਲਾਵਾਂ ਦਾ ਪਾਠ ਹੋਇਆ ਤੇ ਚਾਰ ਲਾਵਾਂ ਦੇ ਪਾਠ ਨਾਲ ਵਿਆਹ ਸੰਪੂਰਨ ਹੋਇਆ ਤੇ ਚਾਰ ਲਾਵਾਂ ਦਾ ਪਾਠ ਬਾਬਾ ਬੁੱਢਾ ਜੀ ਨੇ ਕੀਤਾ। ਇਤਿਹਾਸ ਦਾ ਕੀਮਤੀ ਪੰਨਾ ਤੁਹਾਡੇ ਨਾਲ ਸਾਂਝਾ ਕੀਤਾ। ਬਹੁਤ ਸਾਰੀਆਂ ਗਲਤੀਆਂ ਹੋਣਗੀਆਂ।